ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ, ਮੇਰੀਆਂ ਜੁੱਤੀਆਂ ਘਸ ਗਈਆਂ। ਸਾਨੂੰ ਕੁੱਤੇ ਭਕਾਈ ਲਾ ਰੱਖੇ ਇਹਨਾਂ ਨੇ ਇੱਥੇ। ਮਹੀਨੇ 'ਚ ਮੈਂ ਦਸ ਵਾਰੀ ਵੀ ਥਾਣੇ ਜਾਂਦੀ ਹਾਂ, ਵੀਹ ਵਾਰੀ ਵੀ ਥਾਣੇ ਜਾਂਦੀ ਹਾਂ, ਵੀ ਮੇਰਾ ਕੋਈ ਫੈਸਲਾ ਨਹੀਂ ਹੋਇਆ।
ਹੂੰ।
ਆਉਣੇ।
ਪੁਲਿਸ ਨੇ ਵੀ ਮੇਰੇ ਤੇ ਹੱਥ ਚੱਕਿਆ। ਮੈਡਮ ਹੈ, ਉਹਦੀ ਵੀਡੀਓ ਲਾਓ ਮੈਡਮ ਦੀ, ਜਿਹੜੀ ਮੈਡਮ ਨੇ ਮੇਰੇ ਤੇ ਹੱਥ ਚੱਕਿਆ।
ਨਹੀਂ, ਸਾਡੇ ਕੋਲੇ ਅੱਠ ਸਾਲਾਂ ਤੋਂ ਨਹੀਂ ਆ ਰਹੀ ਜੀ, ਸਾਡੇ ਕੋਲੇ ਹੁਣ ਦੀ ਨਵੀਂ ਕੰਪਲੇਂਟ ਹੈ ਜੀ ਉਹਨਾਂ ਕੋਲ। ਜਦੋਂ ਅਸੀਂ ਥਾਣੇ ਦੇ ਅੰਦਰ ਅਵੇਲੇਬਲ ਹੁੰਦੇ ਹਾਂ, ਅਸੀਂ ਆਪਣੇ ਅਕੋਰਡਿੰਗ ਦੋਨਾਂ ਪਾਰਟੀਆਂ ਨੂੰ ਟਾਈਮ ਦਿੰਦੇ ਹਾਂ। ਇੱਦਾਂ ਵੀ ਨਾ ਹੋਵੇ ਕਿ ਇੱਕ ਪਾਰਟੀ ਆ ਜਾਏ ਤੇ ਦੂਜੀ ਪਾਰਟੀ ਉਸ ਟਾਈਮ ਨਾ ਆਵੇ ਤੇ ਇੱਕ ਪਾਰਟੀ ਦੀ ਹਰਾਸਮੈਂਟ ਹੋਵੇ। ਜੀ ਮੇਰੇ ਕੋਲ ਫਸਟ ਟਾਈਮ ਆਏ ਆ, ਦੋਨਾਂ ਦੇ ਬਿਆਨ ਲਿਖੇ ਗਏ ਆ, ਜਿੱਦਾਂ ਵੀ ਹੋਊਗਾ ਅਗਲੀ ਕਾਰਵਾਈ ਕੀਤੀ ਜਾਊ, ਕਿਉਂਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ, ਜਿਹੜੇ ਖਰਚੇ ਪਾਣੀ ਦੀ ਹੈਗੀ ਆ, ਉਹਨਾਂ ਦੇ ਹਸਬੈਂਡ ਆਏ ਹੋਏ ਆ, ਉਹਨਾਂ ਨਾਲ।
ਸੁਣਵਾਈ ਕੀਤੀ ਹੈ?
ਮੇਰੀ ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਹੋਇਆ। ਇੱਕ ਮਹੀਨਾ, ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ, ਮੇਰੀਆਂ ਜੁੱਤੀਆਂ ਘਸ ਗਈਆਂ। ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ, ਕੋਈ ਮੇਰੀ ਸੁਣਵਾਈ ਨਹੀਂ। ਹਜੇ ਕਹਿੰਦੇ ਆ ਸ਼ਰੇਆਮ ਜਨਾਨੀ ਰੱਖ ਰੱਖੀ ਐ ਇਸ ਬੰਦੇ ਨੇ ਸ਼ਰੇਆਮ। ਹਜੇ ਕਹਿੰਦੇ ਅਸੀਂ ਉਹ ਜਨਾਨੀ ਨੂੰ ਬੁਲਾ ਨਹੀਂ ਸਕਦੇ, ਪ੍ਰੂਫ ਦਿਓ ਮੈਡਮ। ਕਰੀ ਪ੍ਰੂਫ ਦੇਵਾਂ ਮੈਂ? ਉੱਥੇ ਆ ਕੇ ਫੜੋ ਉਹਨੂੰ, ਫੜੋ ਉਹਦੇ ਜੁੱਤੀਆਂ ਲਾਓ, ਫਿਰ ਪ੍ਰੂਫ ਮਿਲੂਗਾ ਤੁਹਾਨੂੰ। ਐ ਨਹੀਂ ਪ੍ਰੂਫ ਮਿਲਦਾ, ਐ ਨਹੀਂ ਮਿਲਦਾ ਤੁਹਾਨੂੰ ਪ੍ਰੂਫ।
ਅੱਜ ਪੁਲਿਸ ਨੇ ਬੁਲਾਇਆ ਸੀ ਤੁਹਾਨੂੰ ਕੀ?
ਹਾਂਜੀ, ਪੁਲਿਸ ਨੇ ਬੁਲਾਇਆ ਅੱਜ। ਹਜੇ ਵੀ ਕੋਈ ਫੈਸਲਾ ਨਹੀਂ ਕਰ ਰਹੇ, ਕੋਈ ਮੇਰਾ ਫੈਸਲਾ ਨਹੀਂ ਹੋਇਆ। ਉਹ ਜਨਾਨੀ ਨਹੀਂ ਬੁਲਾਈ, ਸ਼ਰੇਆਮ ਜਨਾਨੀ ਰੱਖ ਰੱਖੀ ਆ। ਮੇਰਾ ਬੇਟਾ ਅੱਠ ਸਾਲ ਦਾ, ਸਾਨੂੰ ਕੁੱਤੇ ਭਕਾਈ ਲਾ ਰੱਖੇ ਇਹਨਾਂ ਨੇ ਇੱਥੇ। ਅੱਠ ਸਾਲ ਹੋ ਗਏ। ਮੇਰਾ ਬੰਦਾ ਬਾਹਰ ਕੱਢ ਦੋ, ਬਸ ਬੰਦਾ ਬਾਹਰ ਕੱਢੋ ਮੇਰਾ।
ਕਿੰਨੀ ਵਾਰ ਤੁਸੀਂ ਥਾਣੇ 'ਚ ਆ ਗਏ ਇੱਥੇ ਹੁਣ ਤੱਕ?
ਮੈਂ ਥਾਣੇ 'ਚ ਆ ਗਈ ਇੱਥੇ ਘੱਟੋ ਘੱਟ ਮੈਨੂੰ ਹੋ ਗਏ ਅੱਠ ਸਾਲ ਜੁੱਤੀ ਘਸਾਉਂਦੀ ਨੂੰ ਇੱਥੇ। ਮਹੀਨੇ 'ਚ ਮੈਂ ਦਸ ਵਾਰੀ ਵੀ ਥਾਣੇ ਜਾਂਦੀ ਹਾਂ, ਵੀਹ ਵਾਰੀ ਵੀ ਥਾਣੇ ਜਾਂਦੀ ਹਾਂ, ਵੀ ਮੇਰਾ ਕੋਈ ਫੈਸਲਾ ਨਹੀਂ ਹੋਇਆ।
ਹੂੰ।
ਆਉਣੇ ਤਾਂ ਕੀ ਕਹਿ ਦਿੰਦੇ ਫਿਰ?
ਅਸੀਂ ਮੈਂ ਆਉਂਦੀ ਹਾਂ ਇੱਥੇ, ਮੈਡਮ ਬਿਆਨ ਲਿਖਾ ਦਿਓ, ਬਸ ਗੱਲ ਕਹਾਣੀ ਖਤਮ ਆ, ਬਿਆਨ ਲਿਖਾ ਦਿਓ। ਅਸੀਂ ਬਿਆਨ ਲਿਖਾ ਦਿੰਦੇ ਹਾਂ ਕੁੱਤਿਆਂ ਵਾਂਗੂ। ਅੱਜ ਵੀ ਅਸੀਂ ਆਏ, ਬਿਆਨ ਲਿਖਾ ਦਿਓ ਮੈਡਮ। ਮੇਰੇ ਮੀਟਰ ਪੱਟੇ ਨੂੰ ਇੱਕ ਮਹੀਨਾ ਹੋ ਗਿਆ, ਮੀਟਰ ਨਹੀਂ ਲਵਾਇਆ ਇਹਨਾਂ ਨੇ।
ਮੀਟਰ ਕਿਹਨੇ ਪੱਟਿਆ? ਕਿਉਂ ਕਿਉਂ ਪੱਟਿਆ ਮੀਟਰ?
ਮੇਰੀ ਸੱਸ ਨੇ ਪਟਾਇਆ ਮੀਟਰ, ਕਹਿੰਦੀ ਇਹ ਮੇਰੀ ਕਿਰਾਏਦਾਰ ਹੈ। ਫਿਰ ਨੋਹ ਲਿਆਵੇ, ਕਿਹੜੀ ਹੈ ਤੇਰੀ ਨੋਹ, ਲਿਆ ਬਾਹਰ, ਨੋਹ ਲਿਆ। ਅੱਜ ਪੁਲਿਸ ਨੇ ਵੀ ਮੇਰੇ ਤੇ ਹੱਥ ਚੱਕਿਆ। ਮੈਡਮ ਹੈ, ਉਹਦੀ ਵੀਡੀਓ ਲਾਓ ਮੈਡਮ ਦੀ, ਜਿਹੜੀ ਮੈਡਮ ਨੇ ਮੇਰੇ ਤੇ ਹੱਥ ਚੱਕਿਆ। ਅੰਦਰ ਮੈਡਮ ਹੈ, ਮੈਨੂੰ ਨਾਮ ਨਹੀਂ ਪਤਾ ਉਸ ਮੈਡਮ ਦਾ। ਸਰ, ਕੀ ਨਾਮ ਹੈ ਉਸ ਮੈਡਮ ਦਾ? ਸਰ, ਮੈਡਮ ਦਾ ਨਾਮ ਕੀ ਹੈ? ਮੈਡਮ ਦਾ ਨਾਮ ਕੀ ਹੈ? ਜਿਹੜੇ ਮੈਡਮ ਅੰਦਰ ਸੀਗੇ, ਮੈਡਮ ਦਾ ਨਾਮ ਦੱਸੋ ਮੈਨੂੰ ਕੀ ਹੈ। ਉਸ ਮੈਡਮ ਨੇ ਮੇਰੇ ਤੇ ਹੱਥ ਚੱਕਿਆ।
ਡਿਸਟਰਬ ਮੈਂ ਹੋਈ? ਬੰਦਾ ਬਾਹਰ ਕੱਢੋ, ਬੰਦਾ ਬਾਹਰ ਕੱਢ ਦੋ। ਜਿੰਨਾ ਬੰਦਾ ਨਹੀਂ ਬਾਹਰ ਕੱਢਦੇ, ਮੈਂ ਬਾਹਰ ਹੈ। ਮੈਂ ਵਿਆਹ ਮੈਂ ਬਾਹਰ ਹੈ, ਮੈਂ ਬਾਹਰ ਹੈ। ਜਿੰਨ ਚਿਰ ਬੰਦਾ ਨਹੀਂ ਬਾਹਰ ਕੱਢਦੇ, ਮੈਂ ਬਾਹਰ ਹੈ। ਬੰਦਾ ਬਾਹਰ ਕੱਢੋ।
ਤੇ ਕੀ ਨਾਮ ਹੈ ਤੁਹਾਡਾ?
ਮਾਮਲਾ ਇਹ ਹੈ ਜੀ ਅ, ਗੁਰਦਿੱਤਾ ਸਿੰਘ।
ਕੀ ਮਾਮਲਾ ਕੀ ਹੈ ਇਹਨਾਂ ਜਿਹੜਾ ਹੈਗਾ?
ਮਾਮਲਾ ਇਹ ਹੈ ਜੀ, ਜਿਹੜੀ ਸਾਡੀ ਕੋਠੀ ਹੈ ਉਹ ਮੰਮੀ ਦੇ ਨਾਮ ਹੈ। ਇਹ ਧੱਕੇ ਨਾਲ ਉਹ 'ਚ ਕਬਜ਼ਾ ਕਰੀ ਬੈਠੇ ਆ, ਠੀਕ ਹੈ। ਇਹ ਕਹਿੰਦੇ ਵੀ ਜੇ ਕੋਠੀ ਤੂੰ ਮੇਰੇ ਨਾਂ ਕਰਾਏਗਾ, ਠੀਕ ਹੈ, ਤਾਂ ਅਸੀਂ ਤਲਾਕ ਦੇਵਾਂਗੇ, ਨਹੀਂ ਦਿੰਦੇ ਜੀ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਮੇਰੇ ਪਾਸ ਦੋ ਹਜ਼ਾਰ ਚੌਦਾਂ ਚ ਹੋਇਆ ਸੀ ਸਰ।
ਬੱਚਾ ਵੀ ਹੈ ਕੋਈ?
ਇੱਕ ਬੇਟਾ ਹੈ ਜੀ।
ਹੁਣ ਜਿਹੜੀ ਉਸ ਇਲਜ਼ਾਮ ਕੀ?
ਉਹ ਕਹਿੰਦੇ ਵੀ ਜਨਾਨੀ ਕੋਈ ਹੋਰ ਰੱਖੇ ਬੈਠਾ, ਕੌਣ ਨੇ?
ਉਹ ਜਿਹੜੀ ਇਹ ਮੇਰੇ ਤੇ ਗਲਤ ਐਲੀਗੇਸ਼ਨ ਲੱਗ ਰਹੇ ਆ, ਇਹ ਜਿਹੜੀ ਜਨਾਨੀ ਦੀ ਨਾਲ ਗੱਲ ਕਰ ਰਹੀ ਆ ਉਹ ਮੇਰੀ ਸਿਸਟਰ ਹੈ, ਠੀਕ ਹੈ। ਮੈਂ ਆਪਦੀ ਸਿਸਟਰ ਕੋਲ ਰਹਿ ਰਿਹਾ। ਘੱਟੋ ਘੱਟ ਇਹਨਾਂ ਨੇ ਸਾਨੂੰ ਕੁੱਟ ਮਾਰ ਕੇ ਮੰਮੀ ਤੇ ਡੈਡੀ ਨੂੰ ਤੇ ਮੈਨੂੰ ਘਰੋਂ ਕੱਢਤਾ ਸੀ, ਜਿਹੜੀ ਕੋਠੀ ਸਾਡੀ ਬਠਿੰਡੇ ਹੈ, ਠੀਕ ਹੈ। ਤੇ ਇਹਦੇ ਵਿੱਚ ਅਸੀਂ ਬਹੁਤ ਉਹ ਕੀਤਾ ਵੀ ਆਪਣੇ ਵੱਲੋਂ ਦਰਖਾਸਤਾਂ ਦਿੱਤੀਆਂ, ਕੋਰਟ ਕੇਸ ਵੀ ਲਾਏ। ਇਹ ਬਿਨਾਂ ਵਜ੍ਹਾ ਸਾਨੂੰ ਤੰਗ ਪਰੇਸ਼ਾਨ ਦਰਖਾਸਤ ਦੇ ਦਿੰਦੇ ਆ ਝੂਠੀ, ਉਹਦੇ ਵਿੱਚ ਕਿਸੇ ਲੇਡੀਜ਼ ਦਾ ਨਾਮ ਲਾ ਦਿੰਦੇ ਆ ਜਾਂ ਸਾਡੇ ਨਾਲ ਪੰਚਾਇਤ ਖੜ੍ਹਦੀ ਆ, ਉਹਨਾਂ ਤੇ ਗਲਤ ਐਲੀਗੇਸ਼ਨ ਲਾ ਦਿੰਦੇ ਆ। ਹਾਲੇ ਤੱਕ ਸਾਨੂੰ ਕੋਈ ਇਸ ਬਾਰੇ ਇਨਸਾਫ ਨਹੀਂ ਮਿਲਿਆ। ਸਾਡੀ ਕੋਠੀ ਆ, ਉਹ 'ਚ ਇਹ ਧੱਕੇ ਨਾਲ ਕਬਜ਼ਾ ਕਰੀ ਬੈਠਿਆ। ਇਹਦਾ ਪਿਓ ਆ, ਇਹਨੂੰ ਬਸਣ ਨਹੀਂ ਦਿੰਦਾ।
ਨਹੀਂ, ਤਲਾਕ ਤਾਂ ਹੋਇਆ ਨਹੀਂ, ਫਿਰ ਕਬਜ਼ਾ ਕੌਣ ਕਰੇਗਾ? ਘਰ ਵਾਲੀ ਤਾਂ ਹੈਗੀ ਨਾ ਉਹ।
ਸਰ, ਘਰ ਵਾਲੀ ਹੈਗੀ ਆ, ਅਸੀਂ ਤਲਾਕ ਤਾਂ ਦੇ ਹੀ ਨਹੀਂ ਰਹੇ ਨਾ, ਮੈਂ ਦੇ ਨਹੀਂ ਰਿਹਾ ਤਲਾਕ ਤਾਂ, ਮੈਂ ਤਾਂ
ਫਿਰ ਕਬਜ਼ੇ ਦੇ
ਫਿਰ ਫਿਰ ਉਹ ਰਹੂ ਕਿੱਥੇ ਉਹ ਫਿਰ ਜੇ ਉਹ ਤੁਹਾਡੀ ਕੋਠੀ ਤੇ ਰਹੂ ਕਿੱਥੇ ਉਹ?
ਵਸਾਉਣ ਨੂੰ ਤਿਆਰ ਹਾਂ। ਮੇਰੀ ਗੱਲ ਸੁਣੋ ਸਰ, ਠੀਕ ਆ, ਉਹ ਰਹੂ ਕਿੱਥੋਂ? ਸਾਨੂੰ ਘਰੋਂ ਕਿਉਂ ਕੋਠੀ 'ਚ ਕਿਉਂ ਕੱਢਿਆ ਜੀ ਇਹਨਾਂ ਨੇ ਕੁੱਟ ਮਾਰ ਕੇ? ਮੈਂ ਤਾਂ ਇਹ ਗੱਲ ਕਰ ਰਿਹਾ।
ਉਹ ਤਾਂ ਲਿਆਉਣ ਆਈ ਹੈ, ਕਹਿੰਦੇ ਚੱਲ ਮੇਰੇ ਨਾਲ।
ਉਹ ਐਸੇ ਹੁਣ ਐਦਾਂ ਨਹੀਂ ਲਿਜਾਣੇ ਸਰ। ਉਹ ਕਹਿਣਾ ਚਾਹੁੰਦੀ ਹੈ ਵੀ ਜੇ ਕੋਠੀ ਅੱਧੀ ਦੇਵੇ ਮੇਰੇ ਨਾਂ, ਠੀਕ ਹੈ, ਕਰਾਵੇ ਜਾਂ ਮੰਮੀ ਕਰਾਵੇ, ਮੰਮੀ ਦੇ ਨਾਮ ਆ ਉਹ ਕੋਠੀ, ਨਾ ਕਿ ਮੇਰੇ ਹੈ।
ਨਹੀਂ, ਉਹ ਤਾਂ ਕਹਿੰਦੇ ਮੈਂ ਤਾਂ ਘਰ ਵਾਲੇ ਨੂੰ ਲੈਣ ਆਈ ਆ ਤੇ ਜਿਹੜੇ ਜਨਾਨੀ ਲੱਗੇ ਮੇਰੇ ਨਾਲ ਚੱਲੇ।
ਕੋਈ ਉਹ ਲੈਣ ਨਹੀਂ ਆਈ, ਉਹ ਬਿਨਾਂ ਵਜ੍ਹਾ ਕੋਈ ਲੈਣ ਨਹੀਂ ਆਈ ਆ।
ਕੋਈ ਲੈਣ ਨਹੀਂ ਆਈ, ਵਜ੍ਹਾ ਬਿਨਾਂ ਵਜ੍ਹਾ ਤੰਗ ਕਰਦੀ ਹੈ ਭਾਈ।
ਮੰਮੀ ਨਾਲ ਗੱਲ ਕਰ ਸਕਦੇ ਹੋ, ਬਿਨਾਂ ਵਜ੍ਹਾ ਹੁਣ ਤੰਗ ਪਰੇਸ਼ਾਨ ਕਰ ਰਹੀ ਹੈ।
ਇੱਕ ਮੀਟਰ ਵੀ ਪਟਾਉਣ ਦੇ ਵਾਅਦਾ ਕਰੀ ਜਾਂਦੀ, ਮੀਟਰ ਪਟਾ ਤਾ।
ਅਹ ਮੀਟਰ ਪਤਾਉਣ ਦੀ ਗੱਲ ਇਹ ਆ ਸਰ, ਅਸੀਂ ਕੋਈ ਦਰਖਾਸਤ ਨਹੀਂ ਦਿੱਤੀ, ਨਾ ਹੀ ਅਸੀਂ ਬਿਜਲੀ ਬੋਰਡ 'ਚ ਆਏ ਆ।
ਮੀਟਰ ਅਸੀਂ ਨਹੀਂ ਪਟਾਇਆ ਭਾਈ।
ਇਹ ਬਿਨਾਂ ਵਜ੍ਹਾ ਝੂਠੀਆਂ ਦਰਖਾਸਤਾਂ ਸਾਡੇ ਤੇ ਦੇ ਦੇ ਰਹੀ ਆ, ਤੰਗ ਪਰੇਸ਼ਾਨ ਕਰ ਰਹੀ ਆ। ਤੇ ਮੰਮੀ ਅਟੈਕ ਦੀ, ਇਹਨਾਂ ਨੂੰ ਅਟੈਕ ਦੀ ਪ੍ਰੋਬਲਮ ਵੀ ਆ, ਹੋ ਸਕਦਾ ਕੁਝ ਵੀ ਹੋ ਸਕਦਾ ਇਹਨਾਂ ਨੂੰ ਸਾਨੂੰ ਹੁੰਦਾ ਹੈ।
ਤਿਆਰ ਹੋ ਕਿ ਨਹੀਂ ਹੁਣ ਉਹਦੇ ਨਾਲ?
ਸਰ, ਹਲੇ ਤੱਕ ਸਾਡਾ ਕੋਈ ਨਹੀਂ, ਜਿੰਨਾ ਕਿ ਸਾਡੇ ਮੈਂਬਰ ਘਰ ਦੇ ਨਾਲ ਸਲਾਹ ਕਰਕੇ ਅਸੀਂ ਫੈਸਲਾ ਦੇਵਾਂਗੇ।
ਨਹੀਂ, ਵਿਆਹ ਤਾਂ ਤੂੰ ਕਰਾਇਆ ਕਿ ਉਹ ਮੈਂਬਰਾਂ ਨੇ ਕਰਾਇਆ?
ਸਰ, ਵਿਆਹ ਮੈਂ ਕਰਾਇਆ ਸੀ, ਬੱਲੂਆਣੇ ਕਰਾਇਆ ਨਾ, ਨਾ ਕਿ ਬੱਲੂਆਣੇ ਜਿਹੜੀ ਬਠਿੰਡੇ ਕੋਠੀ ਆਪਾਂ ਉਹ 'ਚ ਕਰਾਇਆ। ਬੱਲੂਆਣੇ ਸਾਡਾ ਘਰ ਸੀਗਾ, ਇਹਦੇ ਪਿਓ ਨੇ ਬਕਾ ਤਾ ਉਹ ਸਾਡਾ ਘਰ, ਬਕਾ ਕੇ ਕਹਿੰਦਾ ਬਠਿੰਡੇ ਕੋਠੀ ਪਾਓ। ਅਸੀਂ ਬਠਿੰਡੇ ਕੋਠੀ ਪਾਈ। ਉੱਥੇ ਜਦੋਂ ਘੱਟੋ ਘੱਟ ਬਾਹਲਾ ਨਹੀਂ, ਇਹਨਾਂ ਨੇ ਤਿੰਨ ਚਾਰ ਮਹੀਨੇ ਸਾਨੂੰ ਰਹਿਣ ਦਿੱਤਾ ਗਾ। ਇੱਦੋਂ ਬਾਅਦ ਸਾਡੇ ਨਾਲ ਕੁੱਟਮਾਰ ਕਰਕੇ ਕਨਾਲ ਕਲੋਨੀ ਸੱਤ ਇਕਵੰਜਾ ਵੀ ਮੇਰੀ ਕਰੀ ਇਹਨੇ, ਮੈਨੂੰ ਥਾਣੇ 'ਚ ਵੀ ਉਹ ਕੀਤਾ, ਚਾਪੜੇ ਵੀ ਮੇਰੇ ਮਾਰੇ ਆ ਬੰਦਿਆਂ ਨੇ। ਹੁਣ ਬਿਨਾਂ ਵਜ੍ਹਾ ਸਾਡੇ ਨਾਲ ਧੱਕਾ ਕਰ ਰਹੇ ਆ, ਸਾਨੂੰ ਕੋਈ ਹਲੇ ਤੱਕ ਇਨਸਾਫ ਨਹੀਂ ਮਿਲਿਆ। ਡੈਡੀ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਆ।
ਤੁਸੀਂ ਰਹਿਣ ਨੂੰ ਤਿਆਰ ਹੋ ਕਿ ਨਹੀਂ ਹੁਣ ਦੱਸਾਂ?
ਸਰ, ਰਹਿਣ ਨੂੰ ਤਿਆਰ ਆ, ਪਰ ਅਸੀਂ ਬੱਲੂ ਵਾਲੇ ਰਹਿਣ ਨੂੰ ਤਿਆਰ ਆ, ਨਾ ਕਿ ਕੋਠੀ 'ਚ ਇੱਥੇ ਰਵਾਂਗੇ। ਬੱਲੂ ਵਾਲੇ ਇਹ ਕੋਠੀ ਵੇਚ ਕੇ ਅਸੀਂ ਬੱਲੂ ਵਾਲੇ ਮਕਾਨ ਪਾਵਾਂਗੇ, ਉੱਥੇ ਅਸੀਂ ਇਹਦੇ ਨਾਲ ਰਵਾਂਗੇ। ਇਹਨੂੰ ਮੈਂ ਰੱਖੂੰਗਾ ਜੀ, ਇਹਨੂੰ ਨਾ ਤਾਂ ਹੁਣ ਤਲਾਕ ਦੇਵਾਂ, ਨਾ ਕੱਲ੍ਹ ਦੇਵਾਂ।
ਵੀ ਸਾਨੂੰ ਕੁੱਟ ਮਾਰ ਕੇ ਕੱਢਿਆ ਇਹਨਾਂ ਨੇ।
ਮੇਰੇ ਇੱਥੇ ਹੱਥ ਪਾ ਲਿਆ ਜੁੰਡਿਆਂ 'ਚ, ਫਿਰ ਇਹਨੇ ਗਲ 'ਚ ਹੱਥ ਪਾ ਲਿਆ ਮੇਰੇ ਵੀ। ਕੁੱਟ ਮਾਰ ਕੇ ਉੱਥੋਂ ਸਾਨੂੰ ਕੱਢਿਆ, ਅਸੀਂ ਪਰੇਸ਼ਾਨ ਹੋ ਕੇ।
ਕੀ ਲੱਗਦੀ ਤੁਹਾਡੀ ਇਹ?
ਇਹ ਨੂੰਹ ਲੱਗਦੀ।
ਕਿੰਨਾ ਚਿਰ ਹੋ ਗਿਆ ਆਪ- ਆਪਣਾ ਵਿਆਹ ਹੋਏ ਨੂੰ?
ਇਹਨਾਂ ਦਾ ਵਿਆਹ ਹੋਏ ਨੂੰ ਹੋ ਗਏ ਦਸ ਸਾਲ, ਗਿਆਰਾਂ ਸਾਲ।
ਕਿੰਨਾ ਚਿਰ ਹੋ ਗਿਆ ਮੁੰਡੇ ਦੇ ਇਹਨੂੰ ਅਲੱਗ ਅਲੱਗ ਰਹਿੰਦੇ ਨੂੰ?
ਹੈਂ?
ਅਲੱਗ ਅਲੱਗ ਹੀ ਰਹਿੰਦੇ ਹੋ, ਕਿੰਨਾ ਚਿਰ ਹੋ ਗਿਆ ਅਲੱਗ?
ਅਲੱਗ ਅਲੱਗ ਸਾਨੂੰ ਹੋ ਗਏ ਪੰਜ ਛੇ ਸਾਲ ਜੀ ਰਹਿੰਦਿਆਂ ਨੂੰ।
ਨਾਮ ਹੈ ਤੇ ਬਾਹਰ ਆਪਣਾ ਆਪਣਾ ਹੰਗਾਮਾ ਕੀਤਾ ਗਿਆ ਵਾ, ਕੀ ਨਾਮ ਹੈ ਤੁਹਾਡਾ?
ਇਹ ਜੀ ਆਪਣੀ ਲੜਕੀ ਹੈ ਹਰਜੀਤ ਕੌਰ, ਇਹਨਾਂ ਦੇ ਫਾਦਰ ਹੈ ਲਕਸ਼ਮਣ ਸਿੰਘ। ਉਹਨਾਂ ਵੱਲੋਂ ਸਾਡੇ ਕੋਲ ਇੱਕ ਕੰਪਲੇਂਟ ਆਈ ਹੋਈ ਸੀ। ਉਹ ਕੰਪਲੇਂਟ ਦੇ ਸੰਬੰਧ 'ਚ ਹੀ ਦੋਨਾਂ ਨੂੰ ਬੁਲਾਇਆ ਗਿਆ ਸੀ ਕਾਉਂਸਲਿੰਗ ਲਈ।
ਉਸਨੇ ਆਪਣਾ ਵੀ ਉਹ ਬਾਹਰ ਹੰਗਾਮਾ ਕੀਤਾ ਗਿਆ ਵੀ ਕੀ ਮਾਮਲਾ ਸਾਰਾ? ਉਸਨੇ ਹੰਗਾਮਾ ਕਿਉਂ ਕੀਤਾ?
ਹੰਗਾਮਾ ਉਹਨੇ ਇਸ ਲਈ ਕੀਤਾ ਕਿ ਉਹ ਕਹਿ ਰਹੀ ਹੈ ਕਿ ਮੇਰੀ ਜੀ ਜਿਹੜੀ ਕੰਪਲੇਂਟ ਦਿੱਤੀ ਹੋਈ ਹੈ ਵੀ ਮੈਨੂੰ ਖਰਚਾ ਦਵਾਇਆ ਜਾਵੇ, ਜਿਹੜਾ ਮੇਰਾ ਹਸਬੈਂਡ ਹੈ ਵੀ ਉਹ ਮੈਨੂੰ ਘਰ ਆਪਣੇ ਬੱਚੇ ਦੀ ਸਟੱਡੀ ਲਈ ਮੈਨੂੰ ਖਰਚਾ ਨਹੀਂ ਦੇ ਰਿਹਾ। ਅਤੇ ਜਦੋਂ ਉਹਨਾਂ ਨੂੰ ਬੁਲਾ ਕੇ ਅਸੀਂ ਗੱਲ ਸੁਣੀ ਤਾਂ ਜਿਹੜਾ ਮਕਾਨ ਹੈਗਾ ਉਹ ਉਹਦੇ ਹਸਬੈਂਡ ਆ ਉਹਦੀ ਮਾਤਾ ਦੇ ਨਾਂ 'ਤੇ ਹੈ, ਜਿੱਥੇ ਕਿ ਉਹ ਇਸ ਟਾਈਮ ਇਕੱਲੀ ਰਹਿ ਰਹੀ ਹੈ। ਤੇ ਉਹਦਾ ਘਰ ਵਾਲਾ ਜਿਹੜਾ
ਉਹਨਾਂ ਦਾ ਕਹਿਣਾ ਜੀ ਕਿ ਅੱਠ ਸਾਲਾਂ ਤੋਂ ਆ ਰਹੇ ਜੀ, ਉਹ ਕਹਿੰਦੇ ਜੀ ਸਾਡੀ ਸੁਣਵਾਈ ਵੀ ਨਹੀਂ ਹੋ ਰਹੀ ਕੋਈ।
ਨਹੀਂ, ਸਾਡੇ ਕੋਲੇ ਅੱਠ ਸਾਲਾਂ ਤੋਂ ਨਹੀਂ ਆ ਰਹੀ ਜੀ, ਸਾਡੇ ਕੋਲੇ ਹੁਣ ਦੀ ਨਵੀਂ ਕੰਪਲੇਂਟ ਹੈ ਜੀ ਉਹਨਾਂ ਕੋਲ। ਪਹਿਲਾਂ ਕਨਾਲ ਥਾਣੇ ਉਹਨਾਂ ਦੇ ਮੈਟਰ ਕਾਫੀ ਚੱਲ ਰਹੇ ਆ, ਮਤਲਬ ਕਾਫੀ ਟਾਈਮ ਤੋਂ ਇੱਕ ਦੂਜੇ 'ਤੇ ਉਹ ਖਿਲਾ ਦਰਖਾਸਤਾਂ ਜਿਹੜੇ ਹੈਗੇ ਆ ਉਹ ਦੇ ਰਹੇ।
ਤੁਹਾਡੇ ਕੋਲ ਕਿੰਨੀ ਵਾਰ ਆ ਚੁੱਕੇ ਨੇ?
ਸਾਡੇ ਕੋਲ, ਮੇਰੇ ਕੋਲ ਪਹਿਲੀ ਵਾਰ ਆਏ।
ਉਹਨਾਂ ਨੇ ਕਿ ਜਿਹੜੀ ਮਹਿਲਾ ਲੇਡੀਜ਼ ਸਟਾਫ ਨੇ, ਕਹਿੰਦੇ ਉਹ ਸਾਨੂੰ ਫੋਨ ਕਰਕੇ ਐਂ ਕਹਿੰਦੇ ਵੀ ਤੁਹਾਡੀ ਤਰੀਕ ਉਹਨਾਂ ਨੇ ਆਹ ਦਿੱਤੀ ਆ, ਵੀ ਤਰੀਕ ਉਹ ਡਿਸਾਈਡ ਕਰਦੇ ਨੇ, ਥਾਣੇ ਵਾਲੇ ਨਹੀਂ ਕਰਦੇ।
ਨਹੀਂ ਜੀ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਹੁਣ ਕੀ ਕੀਤਾ ਤੁਸੀਂ?
ਅਸੀਂ ਆਪਣੇ ਜਦ ਜਦੋਂ ਅਸੀਂ ਥਾਣੇ ਦੇ ਅੰਦਰ ਅਵੇਲੇਬਲ ਹੁੰਦੇ ਹਾਂ, ਅਸੀਂ ਆਪਣੇ ਅਕੋਰਡਿੰਗ ਦੋਨਾਂ ਪਾਰਟੀਆਂ ਨੂੰ ਟਾਈਮ ਦਿੰਦੇ ਹਾਂ। ਅਸੀਂ ਉਹੀ ਟਾਈਮ ਦਿੰਦੇ ਹਾਂ ਵੀ ਜਦੋਂ ਦੋਨੋਂ ਪਾਰਟੀਆਂ ਸਾਡੇ ਕੋਲੇ ਆਉਣ। ਇੱਦਾਂ ਵੀ ਨਾ ਹੋਵੇ ਕਿ ਇੱਕ ਪਾਰਟੀ ਆ ਜਾਏ ਅਤੇ ਦੂਜੀ ਪਾਰਟੀ ਉਸ ਟਾਈਮ ਨਾ ਆਵੇ ਅਤੇ ਇੱਕ ਪਾਰਟੀ ਦੀ ਹਰਾਸਮੈਂਟ ਹੋਵੇ। ਅਸੀਂ ਉਹਨਾਂ ਨੂੰ ਪਹਿਲਾਂ ਪੁੱਛਦੇ ਹਾਂ ਵੀ ਤੁਸੀਂ ਅਵੇਲੇਬਲ ਹੈਗੇ ਹੋ, ਜਦੋਂ ਅਵੇਲੇਬਲ ਹੁੰਦੇ ਉਦੋਂ ਹੀ ਅਸੀਂ ਦੋਨਾਂ ਪਾਰਟੀਆਂ ਨੂੰ ਬੁਲਾਉਂਦੇ।
ਕੀ ਕਾਰਵਾਈ ਕੀਤੀ ਹੈ ਆਪਣੇ ਵੱਲੋਂ, ਹੁਣ ਤੱਕ ਕੀ ਸੁਣਵਾਈ ਹੋਈ ਉਹਨਾਂ ਦੀ?
ਕਾਰਵਾਈ ਜੀ ਮੇਰੇ ਕੋਲ ਫਸਟ ਟਾਈਮ ਆਏ ਆ, ਦੋਨਾਂ ਦੇ ਬਿਆਨ ਲਿਖੇ ਗਏ ਆ, ਜਿੱਦਾਂ ਵੀ ਹੋਊਗਾ ਅਗਲੀ ਕਾਰਵਾਈ ਕੀਤੀ ਜਾਊ, ਕਿਉਂਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ, ਜਿਹੜੇ ਖਰਚੇ ਪਾਣੀ ਦੀ ਹੈਗੀ ਆ, ਉਹਨਾਂ ਦੇ ਹਸਬੈਂਡ ਆਏ ਹੋਏ ਆ, ਉਹਨਾਂ ਨਾਲ।